ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਟੇ, ਗੁੜ ਅਤੇ ਖੋਏ ਦੀਆਂ ਪਿੰਨੀਆਂ। ਪਿੰਨੀਆਂ ਬਣਾਉਣ ਲਈ ਅਸੀਂ ਇੱਥੇ ਛੋਟੇ ਬੋਲ ਵਿੱਚ ਖੋਇਆ ਲਵਾਂਗੇ, ਦੇਸੀ ਘੀ ਲਵਾਂਗੇ ਇੱਕ ਕੌਲੀ, ਵੱਡੀ ਕੌਲੀ ਇੱਕ ਗੁੜ ਦੀ ਲਵਾਂਗੇ। ਖੋਪਾ ਅਤੇ ਬਦਾਮ ਅਸੀਂ ਲਿੱਤੇ ਨੇ, ਅਸੀਂ ਇਹਨਾਂ ਨੂੰ ਕੱਟ ਲਿੱਤਾ ਹੈ। ਇੱਕ ਡੋਂਗਾ ਅਸੀਂ ਆਟੇ ਦਾ ਲਵਾਂਗੇ। ਆਟੇ ਨੂੰ ਅਸੀਂ ਹੁਣ ਕੜਾਹੀ ਵਿੱਚ ਪਾਵਾਂਗੇ। ਗੈਸ ਦੀ ਫਲੇਮ ਨੂੰ ਅਸੀਂ ਸਲੋ ਕਰਾਂਗੇ। ਇਸ ਦੇ ਵਿੱਚ ਹੁਣ ਅਸੀਂ ਦੇਸੀ ਘੀ ਪਾ ਦਾਂਗੇ ਪਹਿਲਾਂ ਹੀ। ਦੇਸੀ ਘੀ ਪਾਉਣ ਨਾਲ ਪਿੰਨੀਆਂ ਸੌਫਟ ਬਣਦੀਆਂ ਨੇ। ਇੱਕਸਾਰ ਕਰਾਂਗੇ ਆਟੇ ਅਤੇ ਘੀ ਨੂੰ। ਲਗਾਤਾਰ ਅਸੀਂ ਕੜਛੀ ਨਾਲ ਹਿਲਾਵਾਂਗੇ ਆਟਾ ਇਹਨੂੰ, ਤਾਂ ਕਿ ਆਟਾ ਥੱਲੇ ਨਾ ਲੱਗ ਜਾਵੇ। ਦੂਜੇ ਪਾਸੇ ਅਸੀਂ ਹੁਣ ਚਾਸ਼ਨੀ ਤਿਆਰ ਕਰਾਂਗੇ ਗੁੜ ਦੀ। ਭਾਂਡੇ ਵਿੱਚ ਅਸੀਂ ਗੁੜ ਪਾਵਾਂਗੇ। ਗੁੜ ਨੂੰ ਅਸੀਂ ਪਹਿਲਾਂ ਹੀ ਕੁੱਟ ਲਿੱਤਾ ਸੀ। ਅੱਧੀ ਗਲਾਸੀ ਪਾਣੀ ਪਾਵਾਂਗੇ ਵਿੱਚ, ਚੰਗੀ ਤਰ੍ਹਾਂ ਹਿਲਾਵਾਂਗੇ। 5 ਮਿੰਟ ਲਈ ਪਕਾਵਾਂਗੇ ਇਸ ਨੂੰ। ਚਾਸ਼ਨੀ ਬਣ ਕੇ ਤਿਆਰ ਹੋ ਚੁੱਕੀ ਹੈ। ਆਟੇ ਦਾ ਕਲਰ ਹੁਣ ਚੇਂਜ ਹੋਣਾ ਸ਼ੁਰੂ ਹੋ ਚੁੱਕਿਆ ਹੈ। ਥੋੜ੍ਹਾ ਹੋਰ ਭੁੰਨਾਂਗੇ ਇਸ ਨੂੰ। ਆਟਾ ਹੁਣ ਭੁੱਜ ਚੁੱਕਿਆ ਹੈ। ਇਸ ਵਿੱਚ ਅਸੀਂ ਖੋਪਾ ਅਤੇ ਬਦਾਮ ਮਿਲਾਵਾਂਗੇ ਤਾਂ ਕਿ ਇਹ ਵੀ ਰੋਸਟ ਹੋ ਜਾਣ ਵਿੱਚੇ ਗਰਮ ਆਟੇ ਦੇ। ਚੰਗੀ ਤਰ੍ਹਾਂ ਹਿਲਾਵਾਂਗੇ ਅਤੇ ਇਸ ਨੂੰ ਪਰਾਤ ਵਿੱਚ ਕੱਢਾਂਗੇ ਅਸੀਂ ਠੰਡਾ ਹੋਣ ਲਈ। ਹੁਣ ਅਸੀਂ ਇਸ ਦੇ ਵਿੱਚ ਖੋਇਆ ਮਿਲਾਵਾਂਗੇ। ਗੁੜ ਦੀ ਚਾਸ਼ਨੀ ਪਾਵਾਂਗੇ।
ਚੰਗੀ ਤਰ੍ਹਾਂ ਨਾਲ ਹਿਲਾ ਕੇ ਇਕਸਾਰ ਕਰਾਂਗੇ। ਹੁਣ ਪਿੰਨੀਆਂ ਵੱਟਾਂਗੇ ਜੀ ਅਸੀਂ। ਇਸ ਤਰੀਕੇ ਨਾਲ ਗੋਲ ਪਿੰਨੀਆਂ ਵੱਟਾਂਗੇ। ਬਾਕੀ ਦੇ ਪਿੰਨੀਆਂ ਵੀ ਅਸੀਂ ਤਿਆਰ ਕਰ ਲਿੱਤੀਆਂ ਨੇ। ਪਿੰਨੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ।